ਸਾਹਿਬ ਜੀ ਮੈਂ ਜਗਤਾਰ ਸਿੰਘ ਸਤੰਦ ਤੋਂ ਤੁਸੀਂ ਹਮਿੰਦ ਇੰਡੀਆ ਟੀਵੀ ਵੇਖ ਰਹੇ ਹੋ ਇਸ ਟਾਈਮੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਮੋਗੇ ਤੋਂ ਮੋਗੇ ਦੇ ਦੁਨੇ ਘਰ ਦੇ ਤੇ ਜਿਹੜਾ ਸਥਤ ਬੀਜੇਪੀ ਦਾ ਦਫਤਰ ਦੇ ਵਿੱਚ ਅੱਜ ਕੈਪਟਨ ਅੰਦਰ ਸਿੰਘ ਸਾਬਕਾ ਮੁੱਖ ਮੰਤਰੀ ਪੰਜਾਬ ਪਹੁੰਚੇ ਨੇ ਜਿੱਦੇ ਕਿ ਡਾਕਟਰ ਹਜੋਤ ਕਮਲ ਨਾਲ ਉਹਨਾਂ ਨੇ ਮੀਟਿੰਗ ਕੀਤੀ ਉਸ ਤੋਂ ਬਾਅਦ ਜਿਹੜੀ ਪ੍ਰੈਸ ਕਾਨਫਰੰਸ ਵੀ ਹੋਵੇਗੀ ਤੁਹਾਡੇ ਟਾਈਮ ਤੱਕ ਬਾਅਦ ਕੀ ਗੱਲਾਂ ਬਾਤਾਂ ਹੁੰਦੀਆਂ ਗੱਲਬਾਤ ਤੁਹਾਨੂੰ ਸੁਣਾਵਾਂਗੇ ਜਲਦ ਫਿਲਹਾਲ ਜਿਹੜੀ ਇਹੀ ਖਬਰ ਆ ਕਿ ਜਿਹੜੇ ਸਣੀ ਬਰਾੜ ਕੂਟਕਪੁਰਾ ਤੋਂ ਉਹਨਾਂ ਨੂੰ ਜਿਹੜਾ ਅੱਜ ਸ਼ਾਮਲ ਕਰਨ ਦੇ ਲਈ ਅੱਜ ਫਿਕਰਡ ਪਹੁੰਚਣਾ ਸੀਗਾ ਕੈਪਟਨਦਰ ਸਿੰਘ ਨੇ ਤੇ ਰਸਤੇ ਦੇ ਵਿੱਚ ਮੋਗੇ ਰੋਕੇ ਨੇਗੇ ਡਾਕਟਰ ਹਰਜੋਤ ਕਮਲ ਨੇ ਮੀਟਿੰਗ ਕੀਤੀ ਨੇ ਦਫ਼ਤਰ ਪਹੁੰਚੇ ਨੇ ਇੱਥੇ ਗੱਲਬਾਤ ਕਰਦੇ ਆਂ ਕੀ ਗੱਲਬਾਤ ਆ ਕੈਪਟਨਦਰ ਸਿੰਘ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕੀ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਕਿਹੜਾ ਦੌਰਾ ਇੱਥੇ ਮੋਗੇ ਤਾਮ ਕੀਤਾ ਕਿਉਂਕਿ 2027 ਦੀਆਂ ਵਿਧਾਨ ਸਭਾ ਚੋਣਾਂ ਨੂੰ ਲੈ ਕੇ ਕਿਤੇ ਨਾ ਕਿਤੇ ਇਹ ਜ਼ਰੂਰ ਦੇਖਣਾ ਬਣਦਾ ਕਿ ਭਾਜਪਾ ਜਿਹੜੀ ਐਕਟਿਵ ਹੁੰਦੀ ਜਿਹੜੀ ਉਹ ਨਜ਼ਰ ਆ ਰਹੀ ਆ ਪੰਜਾਬ ਦੇ ਵਿੱਚ ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਔਰ ਜੀ ਆਇਆਂ ਨੂੰ ਕਹਿੰਦੇ ਆ ਅਸੀਂ ਅੱਜ ਸਾਡੇ ਮੇਰੇ ਮੇਰੇ ਖਾਸ ਤੌਰ ਤੇ ਰਹੇ ਮੁੱਖ ਮੰਤਰੀ ਪੰਜਾਬ ਔਰ ਸਾਡੇ ਬੀਜੇਪੀ ਦੇ ਸਟੇਟ ਨਹੀਂ ਸੈਂਟਰ ਲੈਵਲ ਦੇ ਲੀਡਰ ਸਾਹਿਬਾਨ ਕੈਪਟਨ ਉਮਰਿੰਦਰ ਸਿੰਘ ਅਸੀਦ ਸਤਕਾਰ ਨਾਲ ਮਹਾਰਾਜਾ ਸਾਹਿਬ ਕਹਿੰਦੇ ਆ ਉਹ ਸਾਡੇ ਵਿੱਚ ਅੱਜ ਆਏ ਨੇ ਅੱਗੇ ਫਰੀਦਕੋਟ ਉਹਨਾਂ ਨੇ ਇੱਕ ਵੱਡੀ ਅਕਾਲੀ ਦਲ ਤੋਂ ਜੁਆਇਨਿੰਗ ਕਰਵਾਨੀ ਹੈ ਤੋਂ ਉਹਦੇ ਕਰਕੇ ਮੈਂ ਬੜਾ ਮਾਣ ਮਹਿਸੂਸ ਕਰਦਾ ਕਿ ਮੇਰੇ ਨਾਲ ਹਮੇਸ਼ਾ ਉਹਨਾਂ ਨੇ ਇੰਦਾ ਹੀ ਪਿਆਰ ਦਿੱਤਾ ਮੈਨੂੰ ਔਰ ਅੱਜ ਵੀ ਮੇਰੇ ਕੋਲੋਂ ਰੁਕੇ ਨੇ ਮੈਂ ਉਹਨਾਂ ਨੂੰ ਜਿੱਥੇ ਜੀ ਆਇਆਂ ਕਹਿੰਦਾ ਉੱਥੇ ਮੈਂ ਬਹੁਤ ਧੰਨਵਾਦ ਕਰਦਾ ਉਹਨਾਂ ਦਾ ਔਰ ਨਾਲ ਮੇਰੇ ਪੰਜਾਬ ਦੇ ਸਾਡੇ ਜਾਨਾ ਸੈਕਟਰੀ ਹਨ ਸ੍ਰੀਮ ਜੀ ਆਏ ਨੇ ਉਹਨਾਂ ਨੂੰ ਵੀ ਜੀ ਆਇਆਂ ਕਹਿੰਦਾ ਔਰ ਸਾਡੇ ਸਾਰੇ ਚਾਹ ਸਾਹਿਬ ਦਰਦਰ ਕਰਦਾ ਬਾਕੀ ਸਾਰੇ ਤੁਸੀਂ ਲੋਕ ਜਿੰਨੇ ਮੇਰੇ ਸਾਥੀ ਇੱਥੇ ਆਏ ਨੇ ਡਿਸਟ੍ਰਿਕਟ ਦੇ ਅਧਿਕਾਰਚਾਹ ਉਹਨਾਂ ਨੂੰ ਵੀ ਜੀ ਆਇਆਂ ਕਹਿੰਦਾ ਔਰ ਮੈਂ ਬੇਨਤੀ ਕਰੂੰਗਾ ਸਾਡੇ ਪੁਰਪੀਅਮ ਸਾਹਿਬ ਨੂੰ ਕੈਪਟਨ ਅਮਰਿੰਦਰ ਸਿੰਘ ਜੀ ਨੂੰ ਉਹ ਅੱਜ ਪ੍ਰੈਸ ਨਾਲ ਮੁਖਾਤਬ ਹੋਣ ਔਰ ਸਾਨੂੰ ਵੀ ਦਿਸ਼ਾ ਨਿਰਦੇਸ਼ ਦੇਣ ਔਰ ਪ੍ਰੈਸ ਨੂੰ ਵੀ ਅੱਜ ਦੱਸਣ ਸਰ ਅੱਜ ਅਸੀਂ ਆਏ ਆ ਫਰੀਦਕੋਟ ਵਾਸਤੇ ਲੇਕਿਨ ਮੈਨੂੰ ਡਾਕਟਰ ਸਾਹਿਬ ਦਾ ਟੈਲੀਫੋਨ ਗਿਆ ਸੀ ਕਿ ਰਸਤੇ 'ਚ ਜਾਂਦੇ ਜਾਂਦੇ ਤੁਸੀਂ ਸਾਨੂੰ ਰੁੱਕ ਕੇ ਮਿਲ ਕੇ ਡਾਲਾ ਤਾਂ ਮੈਂ ਰੁਕਿਆ ਹੋਰੇ ਔਰ ਉਹਨਾਂ ਨੂੰ ਖੁਸ਼ੀ ਹੋਈ ਹੈ ਪਹਿਲੀ ਵਾਰ ਬੜੀ ਦੇਰ ਤੋਂ ਬਾਅਦ ਮੈਂ ਬਾਹਰ ਆਇਆ ਹੈ ਕਿ ਮੇਰਾ ਇੱਕ ਮੈਡੀਕਲ ਪ੍ਰੋਬਲਮ ਸੀ ਮੇਰੀ ਰੀਡ ਦੀ ਹੱਡੀ ਮੈਦਾਨੀ ਦੇ ਮੈਥੋਡੋਲੋਜੀ ਉਹਦੇ ਚ ਪੁਰਾਣੇ ਫੌਜ ਦੇ ਸਮੇਂ 26 ਵਜੇ ਸੀ ਉੱਥੇ ਆਪਰੇਸ਼ਨ ਕਰਨੀ ਪਈ ਉਹਦੇ 2-3 ਸਾਲ ਲੱਗੇ ਨੇ ਉਹਨੂੰ ਸੈਟਡ ਹੋਣ ਨੂੰ ਹੁਣ ਚੜ੍ਹਦੀ ਕਲਾ 'ਚ ਐ ਔਰ ਹੁਣ ਅਸੀਂ ਨਿਕਲਿਆ ਹੋਇਆ ਮੈਦਾਨ 'ਚ ਔਰ ਮੈਦਾਨ ਫੜੇ ਕਰਕੇ ਛੱਡਾ ਗਿਆ ਸੋ ਇਹ ਸਾਡਾ ਹੁਣ ਮਕਸਦ ਐ ਔਰ ਪਾਰਟੀ ਪੂਰੀ ਤਰ੍ਹਾਂ ਤੇ ਲੱਗੀ ਹੋਈ ਐ ਸਾਰੇ ਪੰਜਾਬ ਸੁੰਤਾ ਤਰਨਤਾਰ ਇਲੈਕਸ਼ਨਾਂ ਹੋ ਰਹੀਆਂ ਨੇ ਔਰ ਵਾਈਬ੍ਰੋ ਦੀ ਕਪਨਾਂ ਅਨਸਾਰੀ ਫਤਿਹ ਉੱਥੇ ਵੀ ਹੋਣੀ ਹੈ ਹੁਣ ਤੁਸੀਂ ਦੱਸੋ ਕੁਝ ਅ ਕੈਪਟਨ ਸਾਹਿਬ ਪਿਛਲੇ ਦਿਨ ਇੱਕ ਰੋਸ ਸੀ ਨਹੀਂ ਡੀਜੀ ਚੈਨਲ ਦੇ ਉੱਪਰ ਤੁਸੀ ਟ੍ਰਿਬਿਊਟ ਦਿੱਤਾ ਸੀਗਾ ਪਿਛਲੇ ਦਿਨੀ ਤੁਸੀਂ ਕਹਿ ਦਿੱਤਾ ਕਿ ਹੁਣ 2027 ਦਾ ਗਾਲਾਟ ਕੈਪਟਨ ਅਮਰਿੰਦਰ ਸਿੰਘ डिफरेंट ਪੰਜਾਬ ਦੀ ਕਰੇਗਾ ਨਹੀਂ ਮੈਂ ਕੁਝ ਨਹੀਂ ਕਿਹਾ ਕਿ ਮੈਂ ਕਰੂੰਗਾ ਮੈਂ ਨਾ ਕਿਹਾ ਸੀ ਕਿ ਇਲੈਕਟਰੀ ਪਾਰਟੀ ਵਾਸਤੇ ਦਬ ਕੇ ਅਸੀਂ ਮਦਦ ਕਰਾਂਗੇ ਔਰ ਹੁਣ 2000 ਸਤਾਈਤਾ ਛੱਡੋ ਹੁਣ ਆਪਾਂ ਹੁਣ ਆਪਾਂ 2000 ਤੋਂ ਹੁਣ ਤੋਂ ਹੀ ਸ਼ੁਰੂ ਕੰਮ ਐ ਸਾਡਾ ਤਾਂ ਔਰ ਉਹ ਦੋ ਸਤਾਈਤਾ ਪੱਕ ਜਾਣਾ ਕੰਮ ਸਭ ਕੁਝ ਅਸੀਂ ਦਮਕੇ ਲੜਾਂਗੇ ਔਰ ਜਿੱਤਾਂਗੇ ਅਸੀਂ ਉਹ ਗਵਰਨਮੈਂਟ ਬਣਾਵਾਂਗੇ ਪੰਜਾਬ ਦੀ ਬੀਜਪੀ ਦਾ ਕਰਜਾਂ ਦਾ ਸਮਝੌਤਾ ਹੋ ਸਕਦਾ ਕਿ ਕੋਈ ਚੱਲ ਰਹੀ ਹੈ ਗੱਲਬਾਤ ਦੇਖੋ ਪਹਿਲਾ ਤਾਂ ਉਹ ਸਮਝੌਤੇ ਤਾਂ ਹੁੰਦੇ ਨੇ ਬਾਅਦ ਚ ਔਰ ਉਹ ਕਰਦੀ ਹੈ ਸਾਡੀ ਨੈਸ਼ਨਲ ਬੋਡੀ ਆਪਣੇ ਸੈਂਟਰਲ ਸਟੇਟ ਵਾਲਿਆਂ ਨਾਲ ਗੱਲਬਾਤ ਕਰਕੇ ਲੇਕਿਨ ਤੁਹਾਨੂੰ ਕੀ ਪਤਾ ਹੈ ਜਿਸ ਤਰੀਕੇ ਨਾਲ ਮਾਹੌਲ ਬਣ ਰਿਹਾ ਹੈ ਜਿਸ ਤਰੀਕੇ ਨਾਲ ਲੋਕ ਆ ਰਹੇ ਨੇ ਪਾਰਟੀ ਜੁੜਨੇ ਨੇ ਸਾਧਨ ਨੂੰ ਕਿਤੇ ਦੀ ਲੋੜ ਲੋੜ ਵੀ ਨਾ ਪਵੇ ਆਪਣੇ ਆਪ ਹੀ ਅਸੀਂ ਲੜ ਸਕਦੇ ਹਾਂ ਸਭ ਨਾਲ ਇਹ ਚੀਜ਼ ਪਰ ਤਰਨ ਤਰਨ ਕਿਉਂ ਲੱਗੋ ਬੀਤੇ ਕਿ ਜੇ ਆਪਾਂ ਕੋਈ ਜੀ ਤਰਨ ਤਰਨ ਦੇ ਵਿੱਚ ਜਿੰਨੇ ਤੋਂ ਆਰਚਾ ਪਰ ਭਾਰ ਭਾਰ ਮੱਛਾ ਕੋ ਸਕੋ ਦੇ ਸਕਦਾ ਹਿੰਦੇ ਇਕੱਠਾ ਜੋ ਮੈਨੂੰ ਪਤਾ ਲੱਗ ਰਿਹਾ ਮੈਂ ਤਾਂ ਗਿਆ ਨਹੀਂ ਹਾਲੇ ਤਰਨ ਤਰਨ ਮੈਂ ਜਾਊਂਗਾ ਹਾਂ ਅਖੀਰ ਦਾ ਮੇਰਾ ਕੋਈ ਦਿਲ ਰਹਿ ਗਏ ਲੇਕਿਨ ਜੋ ਪਤਾ ਲੱਗ ਰਿਹਾ ਹੈ ਕਿ ਬੜੀ ਅੱਛੀ ਲੜਾਈ ਹੈ ਕੱਲ ਮੇਰੀ ਗੱਲ ਹੋਈ ਸੀ ਕਿਸੇ ਵੱਡੇ ਸਾਡੇ ਸਾਥੀ ਨਾਲ ਉੱਥੇ ਉਹ ਦਾਸੇ ਸੀ ਤੇ ਬੜੀ ਕੌਨਫੀਡੈਂਟ ਥੀ ਕਿ ਸਾਡੀ ਪੋਜੀਸ਼ਨ ਬੜੀ ਪੋਜ਼ਿਟਿਵ ਹੈ ਕਠਨੌਟ ਡਿਸਟ੍ਰਿਕਟੇ ਨਾਲ ਕੱਲ ਰਾਹੁ ਗਾਂਧੀ ਦੀ ਇੱਕ ਸਟੇਟਮੈਂਟ ਆਈ ਹੈ ਮੋਦੀ ਜੀ ਬਾਰੇ ਕਿ ਉਹ ਚਨਾਵਾ ਦੇ ਨਾਮੇ ਸਵੇਰ ਦਾ ਸਟੇਜ ਉੱਤੇ ਨਾਥ ਵੀ ਕਰ ਸਕਦੇ ਕਿ ਇਹ ਟਿੱਪਣੀਆਂ ਠੀਕ ਕਰ ਸਕਦੇ ਨੇ ਡਾਂਸ ਕਰਦੇ ਕੋਣ ਡਾਂਸ ਕਰਦੇ ਮੋਦੀ ਜੀ ਬਾਰੇ ਇੱਕ ਰਾਹੁਲ ਗਾਂਧੀ ਨੇ ਇੱਕ ਟਿੱਪਣੀ ਪਤਾ ਨਹੀਂ ਰਾਹੁਲ ਜੀ ਕੀ બોਲੀ ਜਾਂਦੇ ਨੇ ਡਾਂਸ ਕੋਣ ਕਰਦਾ ਹੈ ਕੋਈ ਥੋੜਾ ਦੇਖਿਆ ਕਦੇ ਮੋਦੀ ਜੀ ਨੂੰ ਡਾਂਸ ਕਰਦੇ ਉਹ ਤਾਂ ਟਰੰਪ ਕਰਦਾ ਹੈ ਟਰੰਪ ਤਾਂ ਦੇਖਿਆ ਹੋਣਾ ਤੁਸੀਂ ਉਹ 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 ਪਤਾ ਨਹੀਂ ਕਿਹੜੇ ਮਿਲਟਸ ਗਿਆ ਸੀ ਔਰ ਉਥੇ ਡਾਂਸ ਦਾ ਡਾਂਸ ਕਰ ਰਹੇ ਸੀਗਾ ਤੁਸੀਂ ਇਹਨਾਂ ਨੂੰ ਪਤਾ ਹੈ ਪਿੱਛੇ ਬੈਠੇ ਖੜੇ ਨੇ ਇਹ ਤਾਂ ਹੁਣ ਇਹ ਛੋਟੀਆਂ ਗੱਲਾਂ ਨੇ ਕਰਨ ਵਾਲੀਆਂ ਗੱਲ ਇਹ ਸਮਝਣ ਵਾਲੀ ਇਹ ਹੈ ਇਹ ਗਵਰਨਮੈਂਟ ਨੇ ਜਿਹੜੀ ਆਪਣੀ ਪ੍ਰਾਪਤੀ ਕੀਤੀ ਹੈ ਹਿੰਦੁਸਤਾਨ ਵਾਸਤੇ ਬਹੁਤ ਮਰਦ ਬਾਹਲੇ ਮੁਲਕਾਂ ਚ ਐਂਡ ਇੰਡ ਹਿੰਦੁਸਤਾਨ ਇਟ ਇਜ਼ ਦਿ ਮੋਦੀ ਗਵਰਨਮੈਂਟ ਅੱਜ ਮੋਦੀ ਸਾਹਿਬ ਦਾ ਨਾਮ ਸਾਰੀ ਦੁਨੀਆ ਦੇ ਵਿੱਚ ਪਛਿਆ ਹੋਇਆ ਜਿੱਥੇ ਜਾਣਦੇ ਨੇ ਉਹਨਾਂ ਨੂੰ ਪੂਰੀ ਉਹਨਾਂ ਨੂੰ ਸਪੋਰਟ ਦੱਬ ਕੇ ਮਿਲਦੀ ਹੈ ਲੋਕਾਂ ਦੀ ਅ ਦਿਲ ਖੋਲ ਕੇ ਲੋਕ ਆਉਂਦੇ ਨੇ ਉੱਥੇ ਤੁਸੀਂ ਦੇਖਿਆ ਨਹੀਂ ਅਮਰੀਕਾ ਮੋਦੀ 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 ਜਿਹੜੇ ਤੇ ਨਾਰੇ ਬਜਰੇ ਸੀ ਔਰ ਜਿੱਥੇ ਤਾਂ ਹਿੰਦੁਸਤਾਨ ਦਾ ਕੰਮ ਹੈ ਇਕਨੋਮੀ ਜਿਸ ਦੀ ਗਰਗੱਟ ਸਾਡੀ ਵੱਧ ਰਹੀ ਹੈ ਹੁਣ ਅਸੀਂ ਪਹਿਲਾਂ ਡਿਫੈਂਸ ਪ੍ਰੋਕਿਊਰਮੈਂਟ ਕਰਦੇ ਸੀ ਹੁਣ ਡਿਫੈਂਸ ਇ ਡਿਫੈਂਸ ਐਕਸਪੋਰਟ ਕਰ ਰਹੇ ਆਪਾਂ ਇੰਡਸਟਰੀ ਆ ਰਹੀ ਹੈ ਦਬ ਕੇ ਕਾਲੀ ਪੇਪਰ ਸਾਈਨ ਕੀਤੇ ਨੇ ਹੁਣ ਕਮਰਸ਼ਲ ਏਅਰਲਾਈਨਰਸ ਵੀ ਬਸੇ ਵੜਉਣ ਲੱਗੇ ਤੋਂ ਸਾਡਾ ਹਿੰਦੁਸਤਾਨ ਅੰਡਰ ਦਿਸ ਗਵਰਨਮੈਂਟ ਅੰਡਰ ਦ ਮੋਦੀ ਗਵਰਨਮੈਂਟ ਬਹੁਤ ਡਿਵੈਲਪਮੈਂਟ ਤੇ ਰਾਹ ਤੇ ਤੁਰਿਆ ਹੋਇਆ ਹੈ ਔਰ ਵਾਹਿਗੁਰੂ ਦੀ ਕਿਰਪਾ ਨਾਲ ਇੱਕ ਸਮੇਂ ਆਏਗਾ ਅੱਜ ਅਸੀਂ ਇਹਨੂੰ ਸਮਝਦੇ ਆਂ जो आज इकोनॉमिस्ट ने कि इंडिया इज नंबर ग्रोइंग इकोनॉमी इन द वर्ल्ड और चाइना तो भी अस अगे सा जी डी पी चाइना तो अगे है सो चाइना सा बहुत अगे हों नंबर तीन से आ गए हैं और असी समय आऊगा शायद नंबर एक तक पहुँच गई अगर इस तरीके गवर्नमेंट चले और चलेगी दैट मीन हिंदुस्तान के लिए बीजेपी की गवर्नमेंट रहनी चाहती है ਤਾ جاء ਤਾਂ ਥੋੜੀ ਡਿਵੈਲਪਮੈਂਟ ਹੋਏਗੀ ਆਦਰਵਾਇਜ਼ ਆਪਾਂ ਸਾਰੀ ਗੱਬਰ ਦੇਖਣੀ ਆ ਕੀ ਉਹਨਾਂ ਨੇ ਪ੍ਰਾਪਤੀ ਕੀਤੀ ਹੈ ਜੱਟਾ ਸਾਹਿਬ ਤਰਨਤਾਰਨ ਜਿਹੜਾ ਬਾਇਲੈਕਸ਼ਨ ਹੋ ਰਹੇ ਨੇ ਪੰਤਕ ਸੀਟ ਨੇ ਭਾਈ ਅਮਰਪਾਲ ਸਿੰਘ ਖਾਲਸਾ ਵੱਲੋਂ ਵੀ ਉਮੀਦਵਾਰ ਅੱਗੇ ਕਿੰਨੇ ਕਿ ਟਫ ਫਾਈਟ ਸਾਹਿਬ ਨੇ ਦੇਖੋ ਕਿੰਨੀ ਕਿੰਨਾ ਕੁ ਦੇਖੋ ਮੈਂ ਗਿਆ ਨਹੀਂ ਕਿ ਮੈਂ ਤੁਹਾਨੂੰ ਪਰਸਨਲ ਥਿਊਜ਼ ਦੇਵਾਂ ਉਹਨਾਂ ਨੂੰ ਮੇਰੀ ਤਾਂ ਕੱਲ ਇੱਕ ਮੀਟਿੰਗ ਉਹਨਾਂ ਦੇ ਜਿਹੜੇ ਮੁਖੀ ਸੇ ਉੱਥੇ ਸਾਡੇ ਵਪਾਰੀ ਦੇ ਉਹਨਾਂ ਨਾਲ ਗੱਲ ਹੋਈ ਸੀ ਔਰ ਉਹ ਉਹ ਬੜੇ ਕੌਨਫੀਡੈਂਟ ਨੇ ਲੇਕਿਨ ਮੈਂ ਕਹਿ ਨਹੀਂ ਸਕਦਾ ਜਦ ਮੈਂ ਜਾਊਂਗਾ ਇੱਕ ਦੋ ਦਿਨਾਂ ਦੇ ਵਿੱਚ ਉਦੋਂ ਫਿਰ ਮੈਂ ਤੁਹਾਨੂੰ ਆਪਣੀ ਰਾਏ ਦੇ ਸਕਦਾ ਕੈਪਟਨ ਰਾਜਾਵੜਿੰਗ ਟਿੱਪਣੀਆਂ ਕਰ ਰਹੇ ਨੇ ਤੁਹਾਡੇ ਉੱਤੇ ਇਹ ਕਿ ਗੁਰਦਾ ਸਾਹਿਬ ਚੱਕੀ ਕੀ ਰਣਕਾ ਕਰਦੀ ਆ ਕਾਂਗਰਸ ਦਾ ਬੇੜਾ ਕਰ ਦਿੱਤਾ ਦੇਖੋ ਇਹ ਗੱਲ ਕਹਿਣ ਇਹ ਜਿਹੜੇ ਇਹ ਗੱਲ ਚੱਕੀ ਹੋਈ ਹੈ ਨਾ ਇਹ ਮੇਰਾ ਕਹਿਣ ਮੈਂ ਤਾਂ ਸੌ ਕੁਆਰਟਾ ਮੈਂ ਸੋਚਿਆ ਇਹਨਾਂ ਦੇ ਬੋਲਦੇ ਹੋਏ ਹੋਇਆ ਕੀ ਸੀ ਮੈਂ ਕਿਹਾ ਸੀਗਾ ਉੱਥੇ ਬਠਿੰਡੇ ਦੇ ਵਿੱਚ ਬਠਿੰਡੇ ਵਿੱਚ ਔਰ ਉੱਥੇ ਦਮਦਮਾ ਸਾਹਿਬ ਨੇੜੇ ਹੀ ਸੀ ਤਾਂ ਮੈਂ ਮੈਂ ਗੁਟਕਾ ਚੱਕ ਕੇ ਕਿਹਾ ਸੀ ਕਿ ਮੈਂ ਦਮਨਾ ਸਾਹ ਦੇ ਸਾਹਮਣੇ ਮੈਂ ਸੌਖਾ ਨਾ ਕਿ ਇਸ ਨਸ਼ੇ ਦਾ ਮੈਂ ਲੱਕ ਤੋੜ ਦੂੰਗਾ ਲੱਕ ਤੋੜਨਾ ਮਤਲਬ ਇਹ ਨਹੀਂ ਕਿ ਮੈਂ ਖਤਮ ਕਰ ਦੂੰਗਾ ਉਸ ਤੋਂ ਬਾਅਦ ਮੈਂ ਇੱਕ بڑا ਸੀਨੀਅਰ ਸਾਡੇ ਡੀਜੀਪੀ ਸੇ ਹਰਪ੍ਰੀਤ ਸਿੱਧੂ ਜੋ ਨਕਸਲ ਬਾੜੀ ਦੇ ਕੰਮ ਦੇ ਵਿੱਚ ਲੱਗੇ ਹੋਏ ਸੇ ਇਨ ਛਤੀਸਗੜ ਉਹਨਾਂ ਨੂੰ ਮੈਂ ਲੈ ਕੇ ਆਇਆ ਔਰ ਉਹਨਾਂ ਨੂੰ ਇੱਕ ਉਹਨਾਂ ਨੂੰ ਹੈੱਡ ਆਫ ਦੀ ਐਂਟੀ ਐਂਟੀ ਡਰੱਗਸ ਇਸਟੈਬਲਿਸ਼ਮੈਂਟ ਮੈਂ ਜਿਹੜੀ ਬਣਾਈ ਸੀ ਔਰ ਤੇ ਕੜਾ ਕੀਤਾ ਔਰ ਉਹਦੇ ਵਿੱਚ 1 ਲੱਖ ਦੇ ਕਰੀਬ ਬੰਦੇ ਫੜੇ ਗਏ ਸੇ ਇਸ ਨਸ਼ਾ ਦੇ ਵਿੱਚ ਸਮਾ ਮੇਰੇ ਜੇਲ ਮਿਨਿਸਟਰ ਨੇ ਔਰ ਜੇਲ ਮੈਕਮਨ ਨੇ ਮੈਨੂੰ ਕਿਹਾ ਸਾਡੇ ਕੋਲ ਜੇਲਾਂ ਜਗ੍ਹਾ ਨਹੀਂ ਰਹੀ ਤਾਂ ਮੈਂ ਉਹਨਾਂ ਨੂੰ ਕਿਹਾ ਸੈਡਾਇਲ ਜੇਬ ਕਤਰੇ ਨੇ ਉਹਨਾਂ ਨੂੰ ਛੱਡ ਛੁੱਟ ਦਿਓ ਇਹ ਨਹੀਂ ਛੱਡਨੇ ਨਸ਼ੇ ਵਾਲਿਆਂ ਨੂੰ ਸੋ ਇਹ ਬੰਦਾ ਅੱਛਾ ਉਹਦੇ ਵਿੱਚ ਤੁਸੀਂ ਫਿਰ ਮੈਨੂੰ ਪੁੱਛੋਗੇ ਮਜੀਠੇ ਦੀ ਸਪੋਰਟ ਮੈਂ ਕਿਉਂ ਕੀਤੀ ਕਿਉਂਕਿ ਉਦੋਂ ਹਾਈ ਕੋਰਟ ਨੇ ਬੜਾ ਕਲੀਅਰਲੀ ਕਹਿਤਾ ਸੀਗਾ ਮਿਸਟਰ ਸਿੱਧੂ ਨੂੰ ਕਿ ਤੁਸੀਂ ਜਿਹੜੀ ਇਨਵੈਸਟੀਗੇਸ਼ਨ ਹਰਪ੍ਰੀਤ ਸਿੱਧਾ ਦੀ ਹੋ ਰਹੀ ਹੈ ਵਿਕਰਮ ਮਜੀਠੇ ਦੀ ਸੌਰੀ ਹਰਪ੍ਰੀਤ ਸਿੱਧੂ ਮੈਂ ਕਹ ਰਿਹਾ ਵਿਕਰਮ ਮਜੀਠੇ ਦੀ ਉਹ ਤੁਸੀਂ ਬੰਦ ਲਫਾਫੇ ਦੇ ਵਿੱਚ ਸਾਡੇ ਸਾਹਮਣੇ ਰੱਖੋ ਔਰ ਉਹ ਉਹਨਾਂ ਨੇ ਜਾ ਕੇ ਹਾਈ ਕੋਰਟ ਦੇ ਵਿੱਚ ਰੱਖ ਦਿੱਤੀ ਔਰ ਉਸ ਤੋਂ ਬਾਅਦ ਇਹ ਜਿਹੜਾ ਭਗਵੰਤਮਾਨ ਹੈ ਇਹ ਦੁਬਾਰਾ ਇਨਵੈਸਟੀਗੇਸ਼ਨ ਕਰਨ ਦਾ ਮਤਲਬ ਕੀ ਹੈ ਇੱਕ ਵਾਰ ਇਨਵੈਸਟੀਗੇਸ਼ਨ ਹੋ ਗਈ ਸੀਲ ਕਵਰ ਦੇ ਵਿੱਚ ਹਾਈ ਕੋਰਟ ਕੋਈ ਹੈ ਹਾਈ ਕੋਰਟ ਦੱਸੇ ਕਿ ਇਹ ਇਨਵੈਸਟੀਗੇਸ਼ਨ ਠੀਕ ਹੈ ਜਾਂ ਨਹੀਂ ਇਹ ਕੌਣ ਹੁੰਦਾ ਹੈ ਚੀਫ ਮਿਨਿਸਟਰ ਕਰਨੂ ਕਿ ਦੁਬਾਰਾ ਇਸ ਨੂੰ ਅਮਰੀਕਾ ਦੇ ਵਿੱਚ ਡਬਲ ਜੈਪਡੀ ਕਹਿੰਦੇ ਨੇ ਕਿ ਇੱਕ ਕ੍ਰਾਈਮ ਤੇ ਦੋ ਇਨਵੈਸਟੀਗੇਸ਼ਨਾਂ ਨਹੀਂ ਹੋ ਸਕਦੀਆਂ ਦਿਸ ਇਸ ਨਾਟ ਪੋਸੀਬਲ ਥੈਟ ਇਜ਼ ਵਾਈ ਮੈਂ ਕੇਸੀ ਮਜੀਠਾ ਮਜੀਠਾ ਮੇਰਾ ਕੋਈ ਮਿਸਟਰ ਮਜੀਠਾ ਮੇਰਾ ਕੋਈ ਇਹ ਜੀ ਰਿਸ਼ਤੇਦਾਰੀ ਨਹੀਂ ਉਹਦੇ ਨਾਲ ਕਿ ਮੈਂ ਉਹਦੀ ਸਪੋਰਟ ਕਰਾਂ ਫੈਕਟ ਇਜ਼ ਸਿੰਪਲ ਕਿ ਇੱਕ ਕਾਨੂੰਨ ਹੈ ਇਸ ਮੁਲਕ ਚ ਔਰ ਉਸ ਕਾਨੂੰਨ ਦੇ ਮੁਤਾਬਿਕ ਸਾਨੂੰ ਚੱਲਣਾ ਪਊ ਕਿ ਇੱਕ ਬਾਅਦ ਯੂ ਹੈਵ ਗਾਟ ਅ ক্লোਜ਼ਡ ਆਨ ਵਿਲੋ ਹਾਈ ਕੋਰਟ ਦੇ ਵਿੱਚ ਉਹਦੀ ਇਨਵੈਸਟੀਗੇਸ਼ਨ ਜੋ ਮਿਸਟਰ ਹਰਪ੍ਰੀਤ ਸਿੱਧੂ ਨੇ ਕੀਤੀ ਹੈ ਉਸ ਤੋਂ ਬਾਅਦ ਹਾਈ ਕੋਰਟ ਡਿਸੀਜਨ ਦੇਵੇ ਚੀਫ ਮਿਨਿਸਟਰ ਕਹਿੰਦਾ ਕਿ ਦੁਬਾਰਾ ਮੈਂ ਇਨਵੈਸਟੀਗੇਸ਼ਨ ਕਰਾਊਗਾ ਨੂੰ ਫੜ ਕੇ ਅੰਦਰ ਕਰ ਦੋ ਜੇ ਇਹ ਗਲਤ ਬਾਤ ਰਾਜਾ ਬੜਾ ਨਿਕਿਆ ਧਿਆਨ ਆ ਰਿਹਾ ਜੀ ਰਾਜਾ ਗਿੱਡੇ ਦਾ ਇੱਕ ਪਿਆਨ ਆ ਰਿਹਾ ਕਹਦਾ ਵੀ ਜਦੋਂ ਮੇਰੀ ਸਰਕਾਰ ਸਾਡੀ ਸਰਕਾਰ ਬਣ ਗਈ ਤਾਂ ਗੈਂਗਸਟਰ ਵਾਰ ਖਤਮ ਕੀਤਾ ਹੀ ਹੋ ਗਿਆ ਜੀ ਹੋਗਾ ਗੈਂਗਸਟਰ ਵਾਰ ਖਤਮ ਕੀਤਾ ਜਾਊਗਾ ਪਹਿਨਾ ਤੋਂ ਆਪਣੀ ਆਪਣੇ ਵਾਲੀ ਚਾਕੇ ਥੋੜਾ ਬਹੁਤਾ ਮੈਂ ਹੋਰ ਜਿਆਦਾ ਨਹੀਂ ਕਹਿਣਾ ਚਾਹਣਾ ਵਲਿੰਗ ਨੂੰ ਪੁੱਛੋ ਆਪਣੀਆਂ ਆਪਣੀਆਂ ਜਿਹੜੀਆਂ ਕਤੂਤਾ ਸੀ ਉਹ ਉਹ ਹੀ ਦੱਸਦੇ ਪਹਿਨਾ ਸਾਹਮਣੇ ਦੇਖਾਂਗੇ ਦੱਸੋ ਕਿਹਾ ਹੋਰ ਪੰਜਾਬ ਦੇ ਸੀਐਮ ਰਹੇ ਹੋ ਤੇ ਨਸ਼ਾ ਖਤਮ ਹੋ ਸਕਦਾ ਲੱਗ ਰਿਹਾ ਹੈ ਕਿ ਕੋਈ ਕਾਰਨ ਨੇ ਦੋ ਇਸ਼ੂਜ਼ ਨੇ ਜਦੋਂ ਤੋਂ ਮੈਂ ਬਣਿਆ ਚੀਫ ਮਿੰਸਟਰ 2002 ਚ ਪਹਿਲਾ ਕੀ ਹੁੰਦਾ ਸੀ ਲੋਕ ਆਉਨੇ ਸੇ ਤਾਰਾਂ ਦੇ ਥਲੇ ਫਿਰ ਨਦੀ ਟੱਪ ਕੇ ਫਿਰ ਡਰੋਨ ਆਨ ਲੱਗੇ ਸਿਰਫ ਨਦੀ ਨੂੰ ਇਹ ਨਦੀ ਹੈ ਨਦੀ ਨੂੰ ਟੱਪ ਕੇ ਬਸ ਐਨਾ ਫਿਰ 7 ਕਿਲੋਮੀਟਰ ਫਿਰ 7 ਕਿਲੋਮੀਟਰ ਸਾਨੂੰ ਬੀਐਸਐਫ ਨੂੰ ਦੇਣੀ ਪਈ ਕਿ ਤੁਸੀਂ ਪਟ੍ਰੋਲਿੰਗ 7 ਕਿਲੋਮੀਟਰ ਤੱਕ ਕਰੋ ਇਸ ਕੰਮ ਨੂੰ ਰੋਕੋ ਫਿਰ ਇਹ ਚੱਲਿਆ ਗਿਆ ਸੀ ਡਰੋਨ ਚਲੇ ਗਏ ਸੀ 40 ਕਿਲੋਮੀਟਰ ਫਿਰ ਅਸੀਂ 40 ਕਿਲੋਮੀਟਰ ਕਿਹਾ ਤੁਸੀਂ ਉੱਥੇ ਤਾਂ ਹੀ ਪੜਤਾਲ ਕਰੋ ਹੁਣ ਤਾਂ ਡਰੋਨ ਮੁਲਕ ਟੱਪ ਜਾਂਦੇ ਨੇ ਤਾਂ ਹੁਣ ਹੁਣ ਅੱਜ ਕੱਲ ਕੱਲ ਮੇਰਾ ਕਹਿਲ ਹੈ 25 ਕਿਲੋ ਕਿਲੋ ਗ੍ਰਾਮ ਹੈਰੋਇਨ ਪੰਜਾਬ ਪੁਲਿਸ ਨੇ ਪਕੜੀ ਹੈ ਨਾਉ ਦਿਸ ਇਜ਼ ਵੇਅਰ ਇਜ਼ ਇ ਕਮਿੰਗ ਫਰੋਮ ਉਥੋਂ ਆ ਰਿਹਾ ਪਾਕਿਸਤਾਨ ਤੋਂ ਪਾਕਿਸਤਾਨ ਦਾ ਇੱਕ ਮਕਸਦ ਹੈ ਕਿ ਪੰਜਾਬ ਦੀ ਜਨਤਾ ਨੂੰ ਔਰ ਖਾਸ ਕਰਕੇ ਨੌਜਵਾਨਾਂ ਨੂੰ ਖਤਮ ਕਰੋ ਜਿੰਨੇ ਖਤਮ ਹੋਣਗੇ ਉਹਨਾਂ ਉਹਨਾਂ ਦੀ ਤਾਕਤ ਵਧਦੀ ਹੈ ਇਸ ਬਾਰਡਰ ਏਰੀਆ ਦੀ ਮੈਂ ਕੋਈ ਤਾਂ ਕਰਦਾ ਪੰਜਾਬ ਦੀ ਗੱਲ ਕਰੀਏ ਲਾਗਡਰ ਦੀ ਤੇ ਕਿਵੇਂ ਤੁਸੀਂ ਦੇਖਦੇ ਹੋ ਕਿ ਤੁਹਾਡੀ ਵੀ ਸਰਕਾਰ ਰਹੀ ਹੈ ਕਿ ਤੁਸੀਂ ਵੀ ਸੀਐਮ ਰਹੇ ਹੋ ਉਹ ਵੀ ਲਾਗਡਰ ਸੀਗਾ ਤੇ ਹੁਣ ਵੀ ਲਾਅ ਐਂਡ ਆਰਡਰ ਕਿੱਦਾਂ ਦੇਖਦੇ ਇਸ ਚੀਜ਼ ਨੂੰ ਲਾਅ ਐਂਡ ਆਰਡਰ ਤੋਂ ਸਾਰੀ ਲਾਅ ਐਂਡ ਆਰਡਰ ਲਾਅ ਐਂਡ ਆਰਡਰ ਦੇਖੋ ਲਾਅ ਐਂਡ ਆਰਡਰ ਗੈਂਗਸਟਰイズਮ ਤਾਂ ਬਹੁਤ ਬੜਿਆ ਹੋਇਆ ਹੈ ਗੈਂਗਸਟਰイズਮ ਤਾਂ ਆਪਾਂ ਨੂੰ ਬਿਲਕੁਲ ਸਿੱਧਾ ਕਰਨਾ ਪਊ ਮੈਂ ਤਾਂ ਕਹਿੰਦਾ ਸੀ ਸਿੱਧਾ ਦੱਸੋ ਕਿਹੜੇ ਗੈਂਗਸਟਰ ਸੀ ਮੇਰੇ ਟਾਈਮ 'ਚ ਜਿਹੜੇ ਸੇ ਫੜ ਕੇ ਅੰਦਰ ਕਰਤੇ ਸੇ ਕਿਤੇ ਕਿਤੇ ਅਗਰ ਪੁਲਿਸ ਨਾਲ ਮੁਕਾਬਲਾ ਕਰਦੇ ਸੇ ਪੁਲਿਸ ਥੋਕ ਦਿੰਦੀ ਸੀ ਉਹਨਾਂ ਨੂੰ ਇਹ ਤਾਂ ਹੁੰਦਾ ਸੀ ਹੁਣ ਤਾਂ ਸਾਰੇ ਕਿਤੇ ਗੈਂਗਸਟਰੀ ਗੈਂਗਸਟਰੀ ਘੁੰਮ ਰਹੇ ਨੇ ਕਿ ਤੁਸੀਂ ਆਪਣੇ ਲਫ਼ਜ਼ਾਂ ਦੇ ਕਿ ਨਵਜੋਤ ਸਿੰਘ ਸਿੱਧੂ ਦਾ ਨਾਮ ਲਿੱਤਾ ਜੀ ਹੁਣੀ ਪਾਰਟੀ ਦਾ ਕਹਿਣਾ ਕੀ ਨਵਜੋਤ ਸਿੰਘ ਸਿੱਧੂ ਕਰਕੇ ਤੁਸੀਂ ਗਏ ਹੋ ਕਿ ਵਿਕਾਸ ਨੂੰ ਦੇਖਦੇ ਹੋਏ ਬੀਜੇਪੀ ਚ ਗਏ ਮੈਂ ਜੀ ਨਵਜੋਤ ਸਿੰਘ ਕਿ ਤੂੰ ਕਰਕੇ ਉਹ ਕੌਣ ਹੁੰਦਾ ਨੇ ਨਾ ਨਵਜੋਤ ਸਿੰਘ ਸਿੱਧੂ ਦਾ ਕੀ ਕੰਮ ਹੈ ਦੱਸੋ ਨਵਜੋਤ ਸਿੰਘ ਸਿੱਧੂ ਮੈਨਾ ਮਨਿਸਟਰ ਸੀ ਉਹਦੇ ਤਿੰਨ ਪੋਰਟਫੋਲੀਓ ਸੀ ਇੱਕ ਸੀਗਾ ਕਲਚਰ ਇੱਕ ਸਪੋਰਟਸ ਔਰ ਇੱਕ ਹੋਰ ਸੀ ਪੋਰਟਫੋਲੀਓ 7 ਮਹੀਨੇ ਤੱਕ ਉਹਦੀ ਫਾਈਲਾਂ ਨਹੀਂ ਪਾਸ ਹੋਈਆਂ ਮੈਨੂੰ ਮੇਰੇ ਚੀਫ ਸਕੱਟਰੀ ਨੇ ਕਿਹਾ ਕਿ ਸਕੱਟਰੀ ਕੰਪਲੇਨਟ ਕਰ ਰਹੇ ਨੇ ਕਿ ਨਵਜੋਤ ਸਿੰਘ ਸਿੱਧੂ ਆਪਣੀ ਫਾਈਲਾਂ ਨਹੀਂ ਕਲੀਅਰ ਕਰ ਰਿਹਾ ਮੈਂ ਉਹਨੂੰ ਬੁਲਾ ਕੇ ਕਿਹਾ ਕਿ ਤੂੰ ਫਾਈਲਾਂ ਨਹੀਂ ਕਰ ਰਿਹਾ ਉਹ ਜੀ ਮੈਨੇ ਕੰਮ ਹੋ ਗਿਆ ਸੀ ਇੱਧਰ ਹੋ ਗਿਆ ਸੀ ਉੱਧਰ ਹੋ ਗਿਆ ਸੀ ਮੈਂ ਕਰਕੇ ਹੁਣ ਭੇਜਦਾ ਫਿਰ ਮੈਂ ਉਹਨੂੰ ਕਿਹਾ ਤੂੰ ਐ ਕਰ ਡੇਲੀ ਤੇਰਾ ਬਿਆਨ ਹੁੰਦਾ ਹੈ ਕਿ ਪੰਜਾਬ ਦਾ ਪਾਵਰ ਸਿਚੁਏਸ਼ਨ ਬੜਾ ਮਾੜਾ ਹੈ ਤਾਂ ਮੈਂ ਕਿਹਾ ਕਿ ਤੈਨੂੰ ਪਾਵਰ ਸਿਚੁਏਸ਼ਨ ਮੈਨੂੰ ਵੀ ਉਹਦੇ ਦੁੱਖ ਹੈ ਤੈਨੂੰ ਵੀ ਦੁੱਖ ਹੈ ਸਾਰੇ ਪੰਜਾਬ ਨੂੰ ਜਨਤਾ ਨੂੰ ਦੁੱਖ ਹੈ ਤੂੰ ਐ ਕਰ ਤੂੰ ਪੋਰਟਫੋਲੀਓ ਰੱਖ ਲੈ ਫਾਊਂਡ ਪਾਵਰ ਦੀ ਬਾਕੀ ਮੈਂ ਕਿਸੇ ਹੋਰ ਨੂੰ ਦੇ ਦੇਣਾ ਹੈ ਔਰ ਉਹਨੇ ਤੇ ਪੂਰਾ ਜੋਰ ਲਾ ਸੰਭਾਲਿਆ ਵੀ ਨਹੀਂ ਉਹਨੇ ਪੋਰਟਫੋਲੀਓ ਪਹਿਨਾ ਇਸਤਿਫਾ ਦੇ ਦਿੱਤਾ that is what ਲੱਗਦਾ ਜੀ ਫੀਮ ਦੀ ਖੇਤੀ ਹੋਣੀ ਚਾਹੀਦੀ ਆ ਤਾਂ ਜਿਹੜਾ ਤਿਆਰਗਾ ਨਸ਼ਾ ਜਿਹੜਾ ਖਤਮ ਹੋ ਜਾਊ ਤੁਹਾਨੂੰ ਲੱਗਦਾ ਵੀ ਇਹ ਚੀਜ਼ ਨਾ ਹੋ ਜਾਵੇ ਔਰ ਥੋੜਾ ख्याल ਪੰਜਾਬ ਕੋ ਆ ਹੀ ਰਿਹਾ ਕਿ ਅਫੀਮ ਦੀ ਖੇਤੀ ਆਪਾਂ ਕਰਨੀ ਹੈ ਡਾਕਟਰ ਸਾਹਿਬ ਲਾਸਟ ਕੁਸਟ ਡਾਕਟਰ ਜਦ ਨਸ਼ਾ ਹੋ ਰਿਹਾ ਤਾਂ ਪੰਜਾਬ ਸਰਕਾਰ ਤਾਂ ਮੋਹ ਚੱਲ ਰਹੀ ਹੈ ਲੱਗਦਾ ਹੈ ਕਿ ਹਰੇਕ ਪਾਰਟੀ ਨੂੰ ਇੱਕ ਮੱਥੇ ਇਕੱਠੇ ਹੋ ਕੇ ਸਾਥ ਦੇਣਾ ਚਾਹੀਦਾ ਨਸ਼ੇ ਕਦਮ ਕਰਨਾ ਚਾਹੀਦਾ ਕਿਆ ਚੀਜ਼ ਯੁਧ ਨਸ਼ਾ ਵਿਰੁੱਧ ਚੱਲ ਰਿਹਾ ਲੱਗਦਾ ਕਿ ਹਰੇ ਯੁਧ ਨਸ਼ਾ ਵਿਰੁੱਧ ਸੌਰੀ ਯੁਧ ਨਸ਼ਾ ਵਿਰੁੱਧ ਪੰਜਾਬ ਸਰਕਾਰ ਦੀ ਮੁਹਿੰਮ ਚੱਲ ਰਹੀ ਹੈ ਨਸ਼ਾ ਤਸਕਰਾਂ ਦੀਆਂ ਬਿਲਡਿੰਗਸ ਜਿਹੜੀਆਂ ਨੇ ਢਾਈ ਨਜਾਰੀ ਨੇ ਅਬੈਧ ਰੂਪ ਲਾ ਦੇ ਜਿਹੜੀਆਂ ਕੀਤੀਆਂ ਨੇ ਲੱਗਦਾ ਕਿ ਹਰੇਕ ਪਾਰਟੀ ਨੂੰ ਇੱਕ ਲੈਵਲ ਤੇ ਇਕੱਠੇ ਹੋ ਕੇ ਜਿਹੜਾ ਇਹ ਇਸ਼ੂ ਜਿਹੜਾ ਹੈ ਇਹ ਨਸ਼ਿਆਂ ਦਾ ਔਰ ਬੱਚਾ ਖਰਾਬ ਕਰਨ ਦਾ ਸਾਨੂੰ ਪਾਰਟੀ ਦੇ ਉਸ ਉੱਠ ਕੇ ਕਰਨਾ ਪਊਗਾ ਸਾਰਿਆਂ ਨੂੰ ਡਾ ਕੇ ਕਰਨਾ ਪਊਗਾ ਮੈਂ ਸ਼ੁਰੂਆਤ ਕੀਤੀ ਸੀ ਉਦੋਂ ਮੈਂ ਤੁਹਾਨੂੰ ਹੋਣੀ ਦੱਸ ਕੇ ਹਟਿਆ ਕਿ 1 ਲੱਖ ਬੰਦਾ ਅਸੀਂ ਫੜਿਆ ਸੀ ਅੰਡਰ ਦੀ ਐਸ ਆਈਟੀ ਜਿਹੜੀ ਹਰਪ੍ਰੀਤ ਸਿੱਧੂ ਦੀ ਅਸੀਂ ਬਣਾਈ ਸੀ ਔਰ ਉਸ ਤੋਂ ਬਾਅਦ ਇੱਕ ਜਨਾ ਮੈਨੂੰ ਨਹੀਂ ਪਤਾ ਇਹਨਾਂ ਦੇ ਕਿੰਨੇ ਆਕੜੇ ਨੇ ਜਾਂ ਕੀਆ ਕਰ ਰਹੇ ਨੇ ਲੇਕਿਨ ਇਹ ਸਾਡੀ ਨਵੀਂ ਪੀੜੀ ਨੂੰ ਖਰਾਬ ਕਰਨ ਦਾ ਇੱਕ ਇੱਕ ਟੰਗ ਹੈ ਪਾਕਿਸਤਾਨ ਦਾ ਉਹ ਆਪਾਂ ਨੂੰ ਸਾਰਿਆਂ ਨੂੰ ਰਲ ਕੇ ਦਾ ਸਾਹਮਣਾ ਕਰਨਾ ਪਊਗਾ ਕੈਪਟਨ ਦਰਸ਼ਨ ਨੇ ਪ੍ਰਸਖਣ ਤੋਂ ਸਾਫ ਕੀਤਾ ਕਿ ਜਿਹੜਾ ਸਮਝੌਤਾ ਜਿਹੜਾ ਸਾ ਆਪਣਾ ਸਾਡੀ ਬੀਜੇਪੀ ਦੀ ਹਵਾ ਪੰਜਾਬ ਚ ਬਣ ਰਹੀ ਆ ਤੇ ਸਾਨੂੰ ਗੱਠ ਜੋੜ ਦੀ ਲੋੜ ਹੀ ਨਹੀਂ ਪਵੇਗੀ ਦੂਸਰੇ ਪਾਸੇ ਉਹਨਾਂ ਨੇ ਰਾਜੇ ਵੜਾਂਗ ਨੂੰ ਵੀ ਕਿਹਾ ਕਿ ਉਹ ਆਪ ਦਲ ਛਾਤੀ ਮਾਰਨ ਫੇਰ ਮੇਰੇ ਬਾਰੇ ਬਿਆਨ ਦੇਣ ਜਿਹੜਾ ਉਹਨਾਂ ਨੇ ਪਿਛਲੇ ਦਿਨੀ ਬਿਆਨ ਦਿੱਤਾ ਸੀਗਾ ਅਫੀਮ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਪੰਜਾਬ ਕੋਲੇ ਇਕੱਲਾ ਇਹੀ ਕੰਮ ਰਹਿ ਗਿਆ ਕਿ ਨਸ਼ਾ ਚਿੱਟਾ ਛੜਾ ਦਿਓ ਤੇ ਫੀਮ ਤੇ ਲਾ ਦਿਓ ਇਸ ਨੂੰ ਕਿ ਕਾਫੀ ਜਿਹੜੇ ਤਾਂਜਾ ਕੈਪਟਨ ਦੱਸ ਸਕੇਗੇ ਆ ਆਉਣ ਵਾਲੇ ਸਮੇਂ ਦੇ ਵਿੱਚ ਕੀ ਰਣਨੀਤੀ ਨਿਕਲ ਕੇ ਸਾਹਮਣੇ ਆਉਂਦੀ ਆ ਤਰਨ ਤਰਨ ਬਾਰੇ ਉਹਨਾਂ ਨੇ ਕਿ ਇਹ ਹੌਨਲਾ ਸਬੰਧ ਦੱਸੂਗਾ ਕਿ ਬੀਜੇਪੀ ਪੰਜਾਬ ਦੇ ਵਿੱਚ ਕਿਸ ਹਾਲਾਤ ਚ ਨੇ ਕਿੰਨੇ ਦਾ ਸਟਰੌਂਗ ਆ ਕੈਪਟਨ ਦਸੂਣ ਦਾ ਬਿਆਨ ਆ ਕਿੰਨੀ ਕਾਇਮਤ ਰੱਖਦਾ ਕੈਮਰਾਮੈਨ ਮਨਪ੍ਰੀਤ ਰਾਮ ਜਗਤਾਰ ਸਿੰਘ ਸਰਾਹ ਹੈਮਨ ਇੰਡੀਆ ਟੀਵੀ ਮੋਗਾ